Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਲੋਕਾਂ ਲਈ ਸੀਐਮ bhagwant mann ਦਾ ਵੱਡਾ ਐਲਾਨ, 2 ਅਪ੍ਰੈਲ ਨੂੰ ਹੋਣਗੇ ਦੋ ਹੋਰ ਟੋਲ ਪਲਾਜ਼ੇ ਬੰਦ। ਮੁੱਖ ਮੰਤਰੀ bhagwant mann ਨੇ ਆਪਣੀ ਪਤਨੀ ਗੁਰਪ੍ਰੀਤ ਕੌਰ ਨਾਲ ਸਾਂਝੀ ਕੀਤੀ ਪੁਰਾਣੀ ਯਾਦ, ਕਹੀਆਂ ਵੱਡੀਆਂ ਗੱਲਾਂ। ਅੱਜ ਦਿੱਲੀ ਵਿੱਚ ਹੋਵੇਗੀ ਵੱਡੀ ਰੈਲੀ, ਸੀਐਮ bhagwant mann ਵੀ ਕਰਨਗੇ ਸ਼ਿਰਕਤ। ਮੰਤਰੀ ਹਰਜੋਤ ਬੈਂਸ ਨੇ ਮੈਗਾ ਰੈਲੀ ਬਾਰੇ ਦਿੱਤਾ ਵੱਡਾ ਬਿਆਨ। ਆਪ ਐਮਐਲਏ ਨੂੰ ਪਾਰਟੀ ਛੱਡਣ ਲਈ ਆਈ ਕਰੋੜਾਂ ਦੀ ਆਫਰ, ਪੁਲਿਸ ਨੇ ਅਣਪਛਾਤਿਆਂ ਖਿਲਾਫ ਦਰਜ ਕੀਤੀ ਐਫਆਈਆਰ। ਪੰਜਾਬ ਦੀਆਂ ਮੰਡੀਆਂ ਬਾਰੇ ਆਈ ਵੱਡੀ ਖਬਰ, 1 ਅਪ੍ਰੈਲ ਨੂੰ ਖਰੀਦ ਤੋਂ ਪਹਿਲਾਂ ਜਾਰੀ ਹੋਏ ਵੱਡੇ ਹੁਕਮ। ਪੰਜਾਬ ਦੇ ਮੌਸਮ ਬਾਰੇ ਵੱਡੀ ਖਬਰ, ਪੰਜਾਬ ਅਤੇ ਹਰਿਆਣਾ 'ਚ ਤੇਜ਼ ਹਵਾਵਾਂ ਨਾਲ ਬਾਰਿਸ਼ ਤੇ ਗੜੇਮਾਰੀ ਦਾ ਅਲਰਟ ਹੋਇਆ ਜਾਰੀ। ਬੇਮੌਸਮੀ ਮੀਂਹ ਕਾਰਨ ਕਿਸਾਨਾਂ ਦੀ ਫਸਲ ਦਾ ਹੋਇਆ ਭਾਰੀ ਨੁਕਸਾਨ, ਸੁਖਬੀਰ ਬਾਦਲ ਨੇ ਮਾਨ ਸਰਕਾਰ ਤੋਂ ਕੀਤੀ ਵੱਡੀ ਮੰਗ। ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਮੁੱਖ ਮੰਤਰੀ bhagwant mann ਨੇ ਐਲਾਨ ਕੀਤਾ ਹੈ ਕਿ 2 ਅਪ੍ਰੈਲ ਦੀ ਦਰਮਿਆਨੀ ਰਾਤ 12 ਵਜੇ ਤੋਂ ਦੋ ਟੋਲ ਪਲਾਜ਼ੇ ਬੰਦ ਕਰ ਦਿੱਤੇ ਜਾਣਗੇ। ਸੀਐਮ ਮਾਨ ਨੇ ਖੁਦ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਸੀਐਮ ਮਾਨ ਨੇ ਕਿਹਾ ਕਿ ਲੁਧਿਆਣਾ ਤੋਂ ਬਰਨਾਲਾ ਵਾਇਆ ਰਾਏਕੋਟ ਮੁੱਲਾਂਪੁਰ ਨੇੜੇ ਪਿੰਡ ਰਕਬਾ ਅਤੇ ਪਿੰਡ ਮਹਿਲ ਕਲਾਂ ਤੱਕ ਟੋਲ ਬੰਦ ਰਹੇਗਾ। ਇੱਕ ਮੁੱਲਾਂਪੁਰ ਨੇੜੇ ਪਿੰਡ ਰਕਬਾ, ਦੂਜਾ ਪਿੰਡ ਮਹਿਲ ਕਲਾਂ, ਇਹ ਦੋਵੇਂ ਇੱਕੋ ਕੰਪਨੀ ਨਾਲ ਸੰਬੰਧਿਤ ਹਨ। ਕੰਪਨੀ ਨੇ ਕੋਵਿਡ ਅਤੇ ਕਿਸਾਨ ਅੰਦੋਲਨ ਦਾ ਹਵਾਲਾ ਦਿੰਦੇ ਹੋਏ ਟੋਲ 448 ਦਿਨ ਵਧਾਉਣ ਦੀ ਮੰਗ ਕੀਤੀ ਸੀ, ਜਿਸ ਨੂੰ ਪੰਜਾਬ ਸਰਕਾਰ ਨੇ ਪ੍ਰਵਾਨ ਨਹੀਂ ਕੀਤਾ। ਇਹ ਦੋਵੇਂ ਟੋਲ ਪਲਾਜ਼ੇ 2 ਅਪ੍ਰੈਲ ਦੀ ਅੱਧੀ ਰਾਤ 12 ਵਜੇ ਬੰਦ ਕਰ ਦਿੱਤੇ ਜਾਣਗੇ। ਦੱਸ ਦੇਈਏ ਕਿ ਪੰਜਾਬ ਸਰਕਾਰ ਹੁਣ ਤੱਕ 12 ਟੋਲ ਪਲਾਜ਼ੇ ਬੰਦ ਕਰ ਚੁੱਕੀ ਹੈ। ਕਾਬਿਲੇ ਗੌਰ ਹੈ ਕਿ ਇਸ ਤੋਂ ਪਹਿਲਾਂ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ 12 ਟੋਲ ਪਲਾਜ਼ੇ ਬੰਦ ਕਰ ਚੁੱਕੀ ਹੈ। ਇਹਨਾਂ ਵਿੱਚੋਂ ਕਿਸੇ ਨੂੰ ਵੀ ਐਕਸਟੈਂਸ਼ਨ ਨਹੀਂ ਦਿੱਤੀ ਗਈ ਸੀ। ਮੁੱਖ ਮੰਤਰੀ bhagwant mann ਨੇ ਕਿਸੇ ਵੀ ਟੋਲ ਪਲਾਜ਼ਾ ਦੀ ਮਿਆਦ ਵਧਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਮੁੱਖ ਮੰਤਰੀ bhagwant mann ਨੇ ਆਪਣੀ ਪਤਨੀ ਗੁਰਪ੍ਰੀਤ ਕੌਰ ਨਾਲ ਪੁਰਾਣੀ ਯਾਦ ਸਾਂਝੀ ਕੀਤੀ ਹੈ। ਮੁੱਖ ਮੰਤਰੀ bhagwant mann ਨੇ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਇੱਕ ਫੋਟੋ ਸ਼ੇਅਰ ਕੀਤੀ ਹੈ, ਜਿਸ ਦੀ ਕੈਪਸ਼ਨ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕੀ ਪਤਾ ਕਦੋਂ ਕਿਸਮਤ ਕਿੱਥੇ ਲੈ ਜਾਵੇ। ਡਾਕਟਰ ਗੁਰਪ੍ਰੀਤ ਕੌਰ ਜਨਵਰੀ 2020 ਵਿੱਚ ਦਿੱਲੀ ਦੇ ਪ੍ਰਚਾਰ ਦੌਰਾਨ ਕਿਸੇ ਵਲੰਟੀਅਰ ਨੇ ਭੇਜੀ ਫੋਟੋ ਨਿਆਮਤ ਦੀ ਮੰਮੀ। ਦੱਸ ਦਈਏ ਕਿ ਇਹ ਤਸਵੀਰ ਕਰੀਬ ਅੱਜ ਤੋਂ 4 ਸਾਲ ਪੁਰਾਣੀ ਹੈ ਅਤੇ ਉਸ ਵਕਤ ਸੀਐਮ bhagwant mann ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਸਨ ਅਤੇ ਤਸਵੀਰ ਵਿੱਚ ਮੁੱਖ ਮੰਤਰੀ bhagwant mann ਨਾਲ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵਲੰਟੀਅਰ ਵਜੋਂ ਆਮ ਆਦਮੀ ਪਾਰਟੀ ਲਈ ਪ੍ਰਚਾਰ ਕਰ ਰਹੇ ਸਨ। ਮੁੱਖ ਮੰਤਰੀ bhagwant mann ਅਤੇ ਡਾਕਟਰ ਗੁਰਪ੍ਰੀਤ ਕੌਰ ਦਾ ਜੁਲਾਈ 2023 ਵਿੱਚ ਵਿਆਹ ਹੋਇਆ ਸੀ। ਇਹ ਮੁੱਖ ਮੰਤਰੀ bhagwant mann ਦਾ ਦੂਜਾ ਵਿਆਹ ਸੀ। ਦੱਸ ਦੇਈਏ ਕਿ ਡਾਕਟਰ ਗੁਰਪ੍ਰੀਤ ਕੌਰ ਹਰਿਆਣਾ ਦੇ ਰਹਿਣ ਵਾਲੇ ਹਨ ਅਤੇ ਬੀਤੇ ਦਿਨੀ ਮੁੱਖ ਮੰਤਰੀ bhagwant mann ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਅਤੇ ਧੀ ਨਿਆਮਤ ਕੌਰ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਸੀ ਅਤੇ ਮੁੱਖ ਮੰਤਰੀ bhagwant mann ਸਮੇਤ ਉਹ ਸੀਐਮ ਰਿਹਾਇਸ਼ ਤੇ ਪਹੁੰਚੇ ਸਨ ਅਤੇ ਮੁੱਖ ਮੰਤਰੀ bhagwant mann ਨੇ ਧੀ ਨਿਆਮਤ ਕੌਰ ਨੂੰ ਗੋਦੀ ਚੁੱਕਿਆ ਹੋਇਆ ਸੀ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਖਿਲਾਫ 31 ਮਾਰਚ ਯਾਨੀ ਅੱਜ ਦਿੱਲੀ ਵਿੱਚ ਵੱਡੀ ਰੈਲੀ ਹੋਵੇਗੀ। ਇਸ ਵਿੱਚ ਸੀਐਮ bhagwant mann ਵੀ ਪਹੁੰਚਣਗੇ ਅਤੇ ਦਿੱਲੀ ਵਿੱਚ ਹੋਣ ਵਾਲੀ ਮੈਗਾ ਰੈਲੀ ਬਾਰੇ ਬੋਲਦਿਆਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਪਾਰਟੀ ਦੇ ਬਹੁਤ ਸਾਰੇ ਆਗੂਆਂ ਖਿਲਾਫ ਝੂਠੀ ਜਾਂਚ ਹੋ ਰਹੀ ਹੈ ਤੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ ਹੈ। ਇਹਨਾਂ ਸਭ ਦੇ ਖਿਲਾਫ ਆਮ ਆਦਮੀ ਪਾਰਟੀ ਵੱਲੋਂ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ। ਇਸ ਰੈਲੀ ਵਿੱਚ ਪੂਰੇ ਦੇਸ਼ 'ਚੋਂ ਪਾਰਟੀ ਦੇ ਕਾਰਕੁਨ ਅਤੇ ਹੋਰ ਆਗੂ ਆ ਰਹੇ ਹਨ। ਉਹਨਾਂ ਨੇ ਵੱਡਾ ਦਾਅਵਾ ਕਰਦਿਆਂ ਕਿਹਾ ਕਿ ਇਹ ਰੈਲੀ ਭਾਜਪਾ ਦੀ ਬੁਨਿਆਦ ਹਿਲਾ ਦੇਵੇਗੀ ਅਤੇ ਇਹ ਬਹੁਤ ਜ਼ਿਆਦਾ ਵੱਡੀ ਰੈਲੀ ਹੋਵੇਗੀ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਭਾਜਪਾ ਦਾ ਬਹੁਤੇ ਕਾਰਕੁਨ ਵੀ ਇਸ ਗੱਲ ਤੋਂ ਨਾਰਾਜ਼ ਹਨ ਕਿ ਸਿਆਸਤ ਵਿੱਚ ਇੰਨੀ ਜ਼ਿਆਦਾ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਭਾਜਪਾ ਨੇ ਪੰਜਾਬ ਵਿੱਚ ਲੋਕ ਸਭਾ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ, ਜਿਸ ਵਿੱਚ 6 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਇਹਨਾਂ ਵਿੱਚ ਜਲੰਧਰ ਤੋਂ ਸੁਸ਼ੀਲ ਰਿੰਕੂ, ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ, ਪਟਿਆਲਾ ਤੋਂ ਪਰਨੀਤ ਕੌਰ, ਫਰੀਦਕੋਟ ਤੋਂ ਹੰਸਰਾਜ ਹੰਸ, ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਅਤੇ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਸ਼ਾਮਿਲ ਹਨ। ਅਤੇ ਭਾਜਪਾ ਨੇ ਗੁਰਦਾਸਪੁਰ ਤੋਂ ਮੌਜੂਦਾ ਸੰਸਦ ਮੈਂਬਰ ਸੰਨੀ ਦਿਓਲ ਦੀ ਟਿਕਟ ਰੱਦ ਕਰ ਦਿੱਤੀ ਹੈ। ਭਾਜਪਾ ਨੇ ਹਾਲੇ 6 ਲੋਕ ਸਭਾ ਸੀਟਾਂ ਲਈ ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਹਾਲੇ 7 ਸੀਟਾਂ ਤੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨਾ ਬਾਕੀ ਹੈ। ਆਪ ਵਿਧਾਇਕਾ ਐਮਐਲਏ ਰਜਿੰਦਰ ਕੌਰ ਛੀਨਾ ਵੱਲੋਂ ਇਲਜ਼ਾਮ ਲਗਾਏ ਗਏ ਹਨ ਕਿ ਕਿਸੇ ਅਣਪਛਾਤੇ ਵੱਲੋਂ ਉਹਨਾਂ ਨੂੰ ਫੋਨ ਕਾਲ ਕਰਕੇ ਆਮ ਆਦਮੀ ਪਾਰਟੀ ਨੂੰ ਛੱਡਣ ਖਾਤਰ ਕਰੋੜਾਂ ਰੁਪਏ ਆਫਰ ਕੀਤੇ ਜਾ ਰਹੇ ਹਨ। ਇਸ ਸੰਬੰਧੀ ਐਮਐਲਏ ਰਜਿੰਦਰ ਕੌਰ ਛੀਨਾ ਵੱਲੋਂ ਸ਼ਿਕਾਇਤ ਕੀਤੀ ਗਈ ਹੈ, ਜਿਸ ਤਹਿਤ ਪੁਲਿਸ ਨੇ ਵੱਡਾ ਐਕਸ਼ਨ ਲਿਆ ਹੈ। ਪੁਲਿਸ ਵੱਲੋਂ ਐਫਆਈਆਰ ਦਰਜ ਕਰ ਲਈ ਗਈ ਹੈ। ਪੁਲਿਸ ਨੇ ਅਣਪਛਾਤਿਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਾਫੀ ਖਬਰਾਂ ਚਰਚਾ 'ਚ ਰਹੀਆਂ ਹਨ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਪਾਰਟੀ ਛੱਡਣ ਲਈ ਕਰੋੜਾਂ ਦੀਆਂ ਆਫਰਾਂ ਦਿੱਤੀਆਂ ਜਾ ਰਹੀਆਂ ਹਨ। ਇਸੇ ਤਹਿਤ ਲੁਧਿਆਣਾ ਦੇ ਹਲਕਾ ਦੱਖਣੀ ਦੀ ਵਿਧਾਇਕਾ ਰਜਿੰਦਰ ਕੌਰ ਛੀਨਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਲਜ਼ਾਮ ਲਗਾਏ ਗਏ ਸਨ ਕਿ ਉਹਨਾਂ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਪਾਰਟੀ ਛੱਡਣ ਲਈ ਕਰੋੜਾਂ ਰੁਪਏ ਦੀ ਆਫਰ ਕੀਤੀ ਗਈ ਸੀ। ਭਾਰਤੀ ਖੁਰਾਕ ਨਿਗਮ ਨੇ ਪੰਜਾਬ ਨੂੰ ਕਣਕ ਦੀ ਖਰੀਦ ਤੋਂ ਬਾਅਦ ਖੁੱਲ੍ਹੇ ਚਬੂਤਰੇ ਤੇ ਰੱਖਣ ਦੇ ਹੁਕਮ ਦੇ ਦਿੱਤੇ ਹਨ, ਕਿਉਂਕਿ ਪੰਜਾਬ 'ਚ ਜਗ੍ਹਾ ਦੀ ਭਾਰੀ ਕਮੀ ਹੈ ਅਤੇ 1 ਅਪ੍ਰੈਲ ਤੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਵਾਲੀ ਹੈ। ਕਣਕ ਦੀ ਖਰੀਦ ਨੂੰ ਲੈ ਕੇ ਆੜ੍ਹਤੀਆਂ, ਖਰੀਦ ਏਜੰਸੀਆਂ ਦੇ ਅਧਿਕਾਰੀਆਂ ਨਾਲ ਬੈਠਕ ਹੋ ਚੁੱਕੀ ਹੈ। ਐਫਸੀਆਈ ਨੇ ਕਣਕ ਨੂੰ ਖੁੱਲ੍ਹੇ ਚਬੂਤਰੇ ਵਿੱਚ ਰੱਖਣ ਦੇ ਹੁਕਮ ਉਸ ਵੇਲੇ ਜਾਰੀ ਕੀਤੇ ਹਨ ਜਦੋਂ ਕੇਂਦਰ ਸਰਕਾਰ ਦਾ ਸਾਫ਼ ਨਿਰਦੇਸ਼ ਹੈ ਕਿ ਅਨਾਜਾਂ ਨੂੰ ਬੰਦ ਗੋਦਾਮਾਂ ਵਿੱਚ ਰੱਖਣਾ ਜ਼ਰੂਰੀ ਹੈ ਤਾਂ ਜੋ ਖਰਾਬ ਮੌਸਮ ਦਾ ਅਸਰ ਨਾ ਪਵੇ। ਕੇਂਦਰ ਨੇ ਅਗਲੇ ਸਾਲ ਤੱਕ ਖੁੱਲ੍ਹੇ ਚਬੂਤਰੇ ਤੇ ਅਨਾਜ ਸਟੋਰ ਕਰਨ ਦੀ ਵਿਵਸਥਾ ਖਤਮ ਕਰਨ ਦੀ ਸਮਾਂ ਹੱਦ ਤੈਅ ਕੀਤੀ ਹੈ। ਐਫਸੀਆਈ ਵੱਲੋਂ ਪੰਜਾਬ 'ਚ ਨਵੇਂ ਸਾਈਲੋ ਬਣਾਉਣ ਲਈ ਟੈਂਡਰਿੰਗ ਅਤੇ ਕਮਿਸ਼ਨਿੰਗ ਦੀ ਪ੍ਰਕਿਰਿਆ ਜਾਰੀ ਹੈ। ਦੱਸਣਯੋਗ ਹੈ ਕਿ ਪੰਜਾਬ 'ਚ ਕਣਕ ਦੀ ਆਮਦ ਨੂੰ ਲੈ ਕੇ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਤੇ ਸ਼ੁਰੂਆਤੀ ਸਮੇਂ ਵਿੱਚ ਕਣਕ ਦੀ ਆਮਦ ਲਈ 417 ਮੰਡੀਆਂ ਨਿਰਧਾਰਤ ਕੀਤੀਆਂ ਗਈਆਂ ਹਨ। ਪੰਜਾਬ ਤੇ ਹਰਿਆਣਾ ਵਿੱਚ ਰਾਤ ਤੋਂ ਹੀ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ। ਪੰਜਾਬ ਤੇ ਹਰਿਆਣਾ ਵਿੱਚ ਕਈ ਥਾਵਾਂ ਉੱਤੇ ਤੇਜ਼ ਹਵਾਵਾਂ ਦੇ ਨਾਲ ਗੜੇਮਾਰੀ ਵੀ ਹੋਈ ਹੈ, ਜਿਸ ਕਾਰਨ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ। ਮੌਸਮ ਵਿਭਾਗ ਨੇ ਚੰਡੀਗੜ੍ਹ ਸਮੇਤ ਪੰਜਾਬ, ਹਰਿਆਣਾ ਵਿੱਚ ਅੱਜ ਲਈ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਮੁਤਾਬਿਕ ਪੰਜਾਬ ਵਿੱਚ 40 ਤੋਂ 50 ਕਿਲੋਮੀਟਰ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਅਨੁਸਾਰ ਇਸ ਵੈਸਟਰਨ ਡਿਸਟਰਬੈਂਸ ਕਾਰਨ ਮੌਸਮ 'ਚ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਉੱਤਰੀ ਹਿੱਸਿਆਂ ਵਿੱਚ ਵੀ ਗੜੇ ਪੈਣ ਅਤੇ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਮੁਤਾਬਿਕ ਮੀਂਹ ਕਾਰਨ ਦਿਨ ਦੇ ਤਾਪਮਾਨ ਵਿੱਚ 3 ਤੋਂ 4 ਡਿਗਰੀ ਦੀ ਗਿਰਾਵਟ ਆ ਸਕਦੀ ਹੈ, ਪਰ ਇਸ ਤੋਂ ਬਾਅਦ ਸੋਮਵਾਰ ਤੋਂ ਵੱਧ ਤੋਂ ਵੱਧ ਤਾਪਮਾਨ ਫਿਰ ਵੱਧ ਜਾਵੇਗਾ। ਮੌਸਮ ਵਿਭਾਗ ਦੇ ਚੰਡੀਗੜ੍ਹ ਕੇਂਦਰ ਦੇ ਮਾਹਿਰ ਮੁਤਾਬਿਕ ਮੀਂਹ ਕਾਰਨ ਦਿਨ ਦਾ ਤਾਪਮਾਨ 3 ਤੋਂ 4 ਡਿਗਰੀ ਤੱਕ ਹੇਠਾਂ ਆ ਸਕਦਾ ਹੈ। ਪੰਜਾਬ ਦੇ ਕਈ ਹਿੱਸਿਆਂ ਵਿੱਚ ਮੀਂਹ ਪੈਣ ਕਾਰਨ ਫਸਲਾਂ ਖਰਾਬ ਹੋਈਆਂ ਹਨ। ਬਹੁਤ ਸਾਰੇ ਕਿਸਾਨਾਂ ਨੇ ਅਫਸੋਸ ਜ਼ਾਹਿਰ ਕੀਤਾ ਹੈ ਕਿ ਮੀਂਹ ਅਤੇ ਤੇਜ਼ ਹਵਾਵਾਂ ਕਾਰਨ ਉਹਨਾਂ ਦੀਆਂ ਫਸਲਾਂ ਨੂੰ ਨੁਕਸਾਨ ਪਹੁੰਚਿਆ ਹੈ, ਜਿਸ ਨਾਲ ਫਸਲਾਂ ਦੀ ਪੈਦਾਵਾਰ ਪ੍ਰਭਾਵਿਤ ਹੋਈ ਹੈ। ਬਠਿੰਡਾ ਦੇ ਇੱਕ ਕਿਸਾਨ ਨੇ ਕਿਹਾ ਕਿ ਬੇਮੌਸਮੀ ਮੀਂਹ ਕਾਰਨ ਉਸ ਦੀ ਕਣਕ ਦੀ ਫਸਲ ਦਾ ਝਾੜ ਪ੍ਰਭਾਵਿਤ ਹੋਇਆ ਹੈ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਤੋਂ ਮੰਗ ਕੀਤੀ ਹੈ ਕਿ ਮੀਂਹ ਅਤੇ ਗੜੇਮਾਰੀ ਕਾਰਨ ਫਸਲਾਂ ਨੂੰ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਗਿਰਦਾਵਰੀ ਦੇ ਹੁਕਮ ਦਿੱਤੇ ਜਾਣ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਬੇਮੌਸਮੀ ਮੀਂਹ ਅਤੇ ਗੜੇਮਾਰੀ ਨੇ ਸੂਬੇ ਦੇ ਮਾਲਵਾ ਇਲਾਕੇ ਵਿੱਚ ਵੱਡੇ ਪੱਧਰ ਤੇ ਕਣਕ ਦੀ ਫਸਲ ਨੂੰ ਤਬਾਹ ਕਰ ਦਿੱਤਾ ਹੈ। ਕੁਝ ਸਮਾਂ ਪਹਿਲਾਂ ਗੜੇਮਾਰੀ ਦਾ ਸਾਹਮਣਾ ਕਰਨ ਵਾਲੇ ਕਿਸਾਨਾਂ ਲਈ ਇਹ ਦੋਹਰਾ ਝਟਕਾ ਹੈ। ਸੁਖਬੀਰ ਬਾਦਲ ਨੇ ਪੋਸਟ ਵਿੱਚ ਕਿਹਾ ਕਿ ਮੁੱਖ ਮੰਤਰੀ bhagwant mann ਨੂੰ ਕਣਕ ਦੀ ਫਸਲ ਨੂੰ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਅਤੇ ਕਿਸਾਨਾਂ ਨੂੰ ਤੁਰੰਤ ਅੰਤਰਿਮ ਮੁਆਵਜ਼ਾ ਦੇਣ ਲਈ ਗਿਰਦਾਵਰੀ ਦੇ ਹੁਕਮ ਦੇਣੇ ਚਾਹੀਦੇ ਹਨ। ਉਹਨਾਂ ਦੀ ਪਤਨੀ ਅਤੇ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਮਾਲਵਾ ਖੇਤਰ ਵਿੱਚ ਹੋਈ ਗੜੇਮਾਰੀ ਨੇ ਪੰਜਾਬ ਦੇ ਵੱਡੇ ਹਿੱਸਿਆਂ ਵਿੱਚ ਕਣਕ ਦੀ ਫਸਲ ਤਬਾਹ ਕਰ ਦਿੱਤੀ ਹੈ। ਇੱਕ ਮਹੀਨੇ 'ਚ ਇਹ ਦੂਜੀ ਵਾਰ ਹੈ ਜਦੋਂ ਗੜੇਮਾਰੀ ਹੋਈ ਹੈ। ਹਰਸਿਮਰਤ ਬਾਦਲ ਨੇ ਕਿਹਾ ਕਿ ਜਿਨ੍ਹਾਂ ਕਿਸਾਨਾਂ ਨੂੰ ਪਿਛਲੀ ਫਸਲ ਦੇ ਨੁਕਸਾਨ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਤੁਰੰਤ ਅੰਤਰਿਮ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ ਤੇ ਜਦੋਂ ਤੱਕ ਗਿਰਦਾਵਰੀ ਦੇ ਹੁਕਮ ਨਹੀਂ ਦਿੱਤੇ ਜਾਂਦੇ ਅਤੇ ਪੂਰੇ ਨਹੀਂ ਹੋ ਜਾਂਦੇ।
ਤਹਿਸੀਲ ਹੈ ਜੀ ਇੱਥੇ ਸਾਡੇ, ਤੇ ਕਾਫੀ ਦਿਨਾਂ ਤੋਂ ਕੁਝ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਕਿ ਜ਼ਰੂਰਤ ਤੋਂ ਜ਼ਿਆਦਾ ਪੈਸੇ ਜਾਂ ਮੰਨ ਲਓ ਫੀਸ ਵੱਧ ਲਈ ਜਾ ਰਹੀ ਆ। ਇਹ ਸਾਡੇ ਸਰਕਾਰੀ ਅਧਿਕਾਰੀਆਂ ਵੱਲੋਂ ਨਹੀਂ ਸੀ, ਪਰ ਜਿਹੜੇ ਬਾਹਰ ਲਿਖਦੇ ਨੇ ਰਜਿਸਟਰੀ ਉਹਨਾਂ ਵੱਲੋਂ ਗਏ, ਕਿਉਂਕਿ ਮੈਂ ਤਹਿਸੀਲਦਾਰ ਸਾਹਿਬ ਨੂੰ, ਨਾਇਬ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਸਾਰਿਆਂ ਨੂੰ ਮਿਲ ਚੁੱਕਿਆ, ਪੁੱਛਿਆ, ਇਹਨਾਂ ਦੀ ਤਾਂ ਨੌਲੇਜ 'ਚ ਵੀ ਨਹੀਂ ਸੀਗੀ ਉਹ ਗੱਲ ਜਿਹੜੀ ਉਹ ਕਰ ਰਹੇ। ਇਵਨ ਕਿ ਕੀ ਨਾਂ ਤੁਹਾਡਾ ਜੀ?
ਗੁਰਪ੍ਰੀਤ ਕੌਰ ਇਸ ਭੈਣ ਨੇ ਰਜਿਸਟਰੀ ਕਰਾਉਣੀ ਸੀਗੀ, ਇਹਦੇ ਤੋਂ ਲੈ ਗਏ ਨੇ ਤੇ ਇਹਨਾਂ ਦਾ ਤੇ ਰਿਲੇਸ਼ਨ ਚ ਨੇ, ਇਹਨਾਂ ਦੇ ਭਰਾ ਲੱਗਦੇ ਨੇ, ਇਹਦੇ ਭਰਾ ਦੇ ਇੱਥੇ ਹੀ ਕੰਮ ਕਰਦੇ ਨੇ, ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਨਹੀਂ ਸੀਗਾ। ਸੋ ਕਹਿਣ ਤੋਂ ਮਤਲਬ ਇਹ ਹੈ ਵੀ ਇਹ ਜਿਹੜਾ ਮੈਂ ਫੇਰ ਤੁਹਾਨੂੰ ਕਹਿ ਰਿਹਾ ਕਿ ਪਹਿਲਾਂ ਵਾਲੇ ਕੰਮ ਛੱਡ ਦਿਓ, ਮਾਨ ਸਰਕਾਰ ਦੇ ਵਿੱਚ ਇਹ ਕੰਮ ਨਹੀਂ ਚੱਲਣੇ ਹੈਗੇ। ਆਮ ਲੋਕਾਂ ਦੀ ਤੁਸੀਂ ਜਿਹੜੀ ਆ ਖੱਜਲ ਖੁਆਰੀ ਕਰਦੇ ਹੋ, ਦਿੱਕਤਾਂ ਆਉਂਦੀਆਂ ਨੇ। ਮੈਂ ਇਸ ਗੱਲ ਦੀ ਚਲੋ ਮੈਨੂੰ ਤਸੱਲੀ ਹੈ ਕਿ ਸਾਡੇ ਜਿਹੜੇ ਆਫੀਸਰ ਸਾਹਿਬਾਨ ਨੇ ਉਹ ਠੀਕ ਕੰਮ ਕਰਦੇ ਹੈਗੇ ਨੇ, ਪਰ ਜੇ ਇਹ ਉਹਨਾਂ ਦੇ ਨਾਂ ਤੇ ਪੈਸੇ ਇਹਦਾ ਇਹ ਕਹਿੰਦੇ ਸਾਨੂੰ ਤਾਂ ਇਸ ਗੱਲ ਦੀ ਨੌਲੇਜ, ਰਜਿਸਟਰੀ ਇਹਨਾਂ ਨੇ ਕਰ ਚੁੱਕੇ ਨੇ, ਰਜਿਸਟਰੀ ਹੋ ਚੁੱਕੀ ਆ। ਸੋ ਜਿਹੜਾ ਵੀ ਇਹ ਬਣਦਾ ਹੈਗਾ, ਜੋ ਬਣਦੀ ਕਾਰਵਾਈ ਹੈ, ਇਹਨਾਂ ਵੱਲੋਂ ਐਪਲੀਕੇਸ਼ਨ ਜਿਹੜੀ ਉਹ ਦੇ ਦਿੱਤੀ ਹੈ ਤੇ ਮੈਂ ਮਾਰਕ ਕਰ ਦਿੱਤੀ ਹੈ। ਜੋ ਵੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ ਉਹਦੇ ਚੋਂ ਬਣ ਜੂਗੀ। ਅਸੀਂ ਮਾਨ ਸਾਹਿਬ ਦੇ ਜੋ ਇੱਕ ਸੁਪਨਾ ਹੈਗਾ ਕਿ ਭ੍ਰਿਸ਼ਟਾਚਾਰ ਮੁਕਤ ਜਿਹੜਾ ਸਮਾਜ ਉਹ ਸਿਰਜਣਾ ਹੈਗਾ, ਇੱਥੇ ਸਭ ਤੋਂ ਵੱਡੀ ਗੱਲ ਸਾਡੇ ਲਈ ਇਹ ਬਣ ਜਾਂਦੀ ਹੈ ਇਸ ਤਹਿਸੀਲ ਦੇ ਵਿੱਚ ਆਉਣਾ, ਕਿਉਂਕਿ ਇੱਥੇ ਗੱਲਾਂ ਕਰਦੇ ਸੀ ਪਹਿਲਾਂ ਵੀ ਸਾਥੀ ਵੀ ਕਿ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਖੁਦ ਇਸ ਤਹਿਸੀਲ ਦੇ ਵਿੱਚ ਆਏ ਸੀ। ਸੋ ਇਹਨਾਂ ਨੂੰ ਆਪ ਹੀ ਇਸ ਗੱਲ ਦੀ ਆ ਜਾਣੀ ਚਾਹੀਦੀ ਹੈ ਕਿ ਅਸੀਂ ਕਦੇ ਵੀ ਅੱਗੇ ਚੈੱਕ ਕਰ ਲੈਂਦੇ ਹਾਂ ਤੇ ਜਦੋਂ ਸ਼ਿਕਾਇਤ ਆਉਂਦੀ ਹੈ ਉਹ ਤੇ ਕਾਰਵਾਈ ਜਿਹੜੀ ਹੈ ਜ਼ਰੂਰ।
ਸਰ, ਕਿੰਨੇ ਪੈਸੇ ਸੀਗੇ ਜਿਹੜੇ ਤੁਹਾਡੇ ਕੋਲ?
ਇਹ ਤਾਂ ਜੀ ਦੇਖੋ ਹੁਣ ਇਹਨਾਂ ਦੇ ਕਹਿਣ ਮੁਤਾਬਕ ਤਾਂ ਉਹਦੇ ਕਹਿਣ ਮੁਤਾਬਕ ਤਾਂ ਕਹਿੰਦੇ ਮੈਂ ਤਾਂ ਲਈ ਨਹੀਂ, ਮੁੱਕਰ ਜਾਂਦਾ ਜਦੋਂ ਬੰਦਾ।
ਠੀਕ।
ਉਹਨਾਂ ਨੇ ਇੱਕ ਮੈਨੂੰ ਸਲਿੱਪ ਬਣਾ ਕੇ ਦਿੱਤੀ, ਪਰ ਜੇ ਉਹਦੇ ਮੁਤਾਬਕ ਵੀ ਲੈਂਦੇ ਤਾਂ ਵੀ ਉਹ 3500 ਰੁਪਏ ਦੀ ਰਜਿਸਟਰੀ ਲਿਖਣ ਦਾ ਲੈ ਰਿਹਾ, ਜਿਹੜੀ 500 ਰੁਪਏ ਫੀਸ ਹੈਗੀ ਆ। ਚਲੋ ਉਹ ਵੀ ਛੱਡ ਦਈਏ, 48,000 ਰੁਪਏ ਇਹਨਾਂ ਤੋਂ ਲਿਆ, ਕਹਿੰਦੇ 20,000 ਰੁਪਏ ਅਸੀਂ ਅੰਦਰ ਦੇਣਾ ਹੈ।
ਅੱਛਾ।
ਇਹਨਾਂ ਨੂੰ ਕਿਹਾ ਇੱਦਾਂ ਹੀ ਕਹਿੰਦੇ ਸੀ।
ਹਾਂਜੀ।
ਬਾਕੀ ਤੁਹਾਨੂੰ ਇਹ ਦੱਸ ਦਈਏ ਵੀ ਕਿੰਨਾ 48,000 ਰੁਪਇਆ ਲਿਆ ਸੀ, ਕੀ ਠੀਕ ਹੈ,
ਹਾਂਜੀ, 48,000 ਕੈਸ਼ ਦਿੱਤਾ।
ਇਹ ਕੌਣ ਹੈ ਜਿਹਨੇ ਪੈਸੇ ਲਏ ਹੈਗੇ?
ਕੀ ਕਹਿੰਦੇ ਸੀਗੇ?
ਐਡਵੋਕੇਟ ਦੀਪਕ ਸ਼ਰਮਾ।
ਕੀ ਉੱਥੇ ਹੈਗੇ ਆ ਜ਼ਮੀਨ ਜਾਂ ਕੀ ਹੈ?
ਠੀਕ ਹੈ।
ਰਜਿਸਟਰੀ ਸੀਗੀ ਜੀ ਸਾਡੀ ਅੱਜ, ਤੇ 16,000 ਅਸੀਂ ਪਹਿਲਾਂ ਦਿੱਤੇ ਜੀ ਸ਼ੁੱਕਰਵਾਰ ਵਾਲੇ ਦਿਨ, ਤੇ ਬਾਕੀ ਅੱਜ ਦਿੱਤੇ ਆ ਜੀ 25,000।
ਕੀ ਕੀ ਕਹਿ ਰਹੇ ਨੇ, ਪੈਸੇ ਕਿਹਨਾਂ ਨੂੰ ਦੇਣੇ?
ਉਹਨਾਂ ਨੇ ਤਾਂ ਸਾਨੂੰ ਅਸੀਂ ਪੁੱਛਿਆ ਸੀਗਾ ਵੀ ਰਸੀਦ ਸਾਨੂੰ ਵੀ ਦੱਸੋ ਖਰਚਾ ਕਿਵੇਂ ਕਿਵੇਂ, ਉਹ ਕਹਿੰਦੇ ਵੀ ਅਸੀਂ ਅੱਗੇ ਦੇਣੇ ਆ ਪੈਸੇ ਉਹਨਾਂ ਨੂੰ 20,000।
ਉਹਦੀ ਰਸੀਦ ਵਗੈਰਾ ਕੋਈ ਪੈਸੇ ਦੀ ਜਿਹੜੀ ਪੇਮੈਂਟ ਲਈ ਹੈ ਉਹਦੀ ਰਸੀਦ ਵਗੈਰਾ।
ਹਾਂਜੀ। ਉਹ ਦਿਖਾਈ ਸੀਗੀ ਜਿਹੜੀ ਉਹਨਾਂ ਨੇ, ਉਹ ਕਹਿੰਦੇ ਬਾਅਦ ਵਿੱਚ ਮੁੱਕਰ ਗਏ, ਕਹਿੰਦੇ ਅਸੀਂ ਤਾਂ ਵੀ 20 22 ਓ ਲਿਆ, ਪਹਿਲਾਂ ਜਮਾ ਹੀ ਮੁੱਕਰ ਗਏ, ਉਸ ਤੋਂ ਬਾਅਦ ਜਦੋਂ ਐਪਲੀਕੇਸ਼ਨ ਲਿਖੀ ਉਸ ਤੋਂ ਬਾਅਦ ਫਿਰ ਕਹਿੰਦੇ ਅਸੀਂ ਤਾਂ 22,000 ਲਏ ਜੀ। ਹਾਂਜੀ, ਹੁਣ ਸਾਨੂੰ ਕਹਿ ਰਹੇ ਹੈ ਵੀ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ ਸਾਰੇ ਦੇ ਸਾਰੇ, ਉਹ ਵੀ ਜਿੰਨੀ ਰਜਿਸਟਰੀ ਦੇ ਖਰਚਾ ਹੋਇਆ ਜੀ।
ਕਿੰਨੀ ਤਰੀਕ ਨੂੰ ਤੁਸੀਂ ਆਏ ਸੀ ਇੱਥੇ?
ਅਸੀਂ ਲਾਸਟ ਡੇ ਸ਼ੁੱਕਰਵਾਰ ਵਾਲੇ ਦਿਨ ਆਏ ਸੀਗੇ ਜੀ।
ਸਭ ਤੋਂ ਵੱਡੀ ਗੱਲ ਇਹ ਜੀ, 3 ਸਾਲ ਪਹਿਲਾਂ ਦੀ ਗੱਲ ਹੈ, ਇਹਨਾਂ ਨੇ ਕੋਠੀ ਖਰੀਦੀ, ਗਰੀਬ ਆਦਮੀ ਘਰ ਖਰੀਦਦਾ ਕੋਈ
ਹਾਂਜੀ।
ਠੀਕ।
ਨਾ। ਇਹ ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਇਹ ਗੁੜੀਆ ਨੇ ਕਿਹਾ ਵੀ ਅਸੀਂ ਆਪਣਾ ਜਿਹੜੀਆਂ ਕੰਨਾਂ ਦੀਆਂ ਵਾਲੀਆਂ ਮਥੂਟ ਦੇ ਰੱਖ ਕੇ, ਮਥੂਟ ਫਾਈਨਾਂਸ ਦੇ ਰੱਖ ਕੇ ਇੱਥੇ ਰਜਿਸਟਰੀ ਕਰਾਉਣਾ ਹੈ।
ਹਾਂਜੀ।
ਸਾਡੀਆਂ ਧੀਆਂ ਭੈਣਾਂ ਨੇ ਇਹ ਇੱਦਾਂ ਦਾ ਸਿਸਟਮ ਪਹਿਲਾਂ ਵਾਲਾ ਗੰਦ ਜਿਹੜਾ ਘੋਲਿਆ ਹੋਇਆ ਸੀ ਉਹ ਨਹੀਂ ਚੱਲਣਾ। ਇਹ ਸਾਡੀ ਧੀ ਭੈਣ ਹੈਗੀ ਹੈ, ਜੇ ਇਸ ਲੈਵਲ ਤੱਕ ਇਹ ਵਿਚਾਰੀ ਰੱਖ ਕੇ ਗਏ ਤਾਂ ਕਿੰਨੀਆਂ ਮਾਵਾਂ ਭੈਣਾਂ ਹੋਣਗੀਆਂ ਜਿਹੜੇ ਕੰਨਾਂ ਦੀਆਂ ਵਾਲੀਆਂ ਰੱਖ ਕੇ ਇਹ ਕੰਮ ਕਰਾਉਂਦੇ ਹੋਣਗੇ। ਜਾਂ ਮੰਨ ਲਓ ਆਪਣਾ ਇਸ ਇੱਦਾਂ ਦਾ ਕੰਮ ਤਾਂ ਚੱਲਣਾ ਨਹੀਂ ਹੈਗਾ ਪੰਜਾਬ ਦੇ ਵਿੱਚ, ਹੁਣ ਨਹੀਂ ਚੱਲਣਾ, ਪਹਿਲਾਂ ਸੀਗਾ। ਸੋ ਮੈਂ ਇਹ ਗੱਲ ਦੀ ਸਖਤ ਹਦਾਇਤ ਕੀਤੀ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਜ਼ਰੂਰ ਕੀਤੀ ਜਾਵੇ। ਇਹਦੇ ਵਿੱਚ ਕੋਈ ਸਪੇਅਰ ਨਹੀਂ ਹੋਊਗਾ ਕੋਈ ਛੱਡਿਆ ਨਹੀਂ, ਜਿਹੜਾ ਵੀ ਕਸੂਰਵਾਰ ਹੋਊਗਾ ਉਹਦੇ।
ਸਰ, ਕੀ ਨਾਂ ਕੀ ਦੱਸਿਆ ਲੜਕੀ ਦਾ?
ਇਹ ਕੁੜੀਆਂ ਦਾ ਨਾਮ ਹੈ ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ। ਪਿਤਾ ਜੀ ਦਾ ਕੀ ਨਾਮ ਹੈ?
ਤੁਹਾਡਾ ਹਸਬੈਂਡ ਹੈ ਗੁਰਪ੍ਰੀਤ। ਠੀਕ ਹੈ, ਪਿੰਡ ਪਮੌਰ ਜੀ, ਪਿੰਡ ਪਮੌਰ।
ਹਾਂਜੀ।
ਕੁਮਾਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬੜੀ ਚਿੰਤਾ ਦਾ ਵਿਸ਼ਾ ਹੈ। ਕਾਂਗਰਸ ਬਹੁਤ ਵੱਡੀ ਦੇਸ਼ ਦੀ ਪਾਰਟੀ ਹੈ ਔਰ ਅਸੀਂ ਇਹ ਚੁੱਪ ਕਰਕੇ ਇਸ ਨੂੰ ਬੈਠ ਕੇ ਦੇਖ ਨਹੀਂ ਸਕਦੇ। ਮੈਂ 3-4 ਦਿਨਾਂ ਦੀਆਂ ਘਟਨਾਵਾਂ ਕਿ ਇੱਧਰੋਂ ਉੱਧਰੋਂ ਦਲ ਬਦਲੀ ਜਿਵੇਂ ਆਪਾਂ ਕਹਿੰਦੇ ਹਾਂ ਹੋ ਰਹੀ ਹੈ, ਇਹਦੇ ਵਾਸਤੇ ਫੌਰੀ ਤੌਰ ਤੇ ਦਿੱਲੀ ਜਲਦੀ ਜਾ ਰਹੀ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀ ਹਾਈ ਕਮਾਂਡ ਨਾਲ ਬੈਠ ਕੇ ਕਿ ਆਪਾਂ ਅੰਦਰ ਝਾਤੀ ਮਾਰੀਏ, ਪੜਚੋਲ ਕਰੀਏ ਕਿ ਸਾਡੀ ਆਪਣਾ ਕੋਈ ਐਡਵਾਈਜ਼ਰੀ ਕਮੇਟੀਆਂ ਦੇ ਵਿੱਚ ਦਿੱਤੇ ਹੋਏ ਫੈਸਲਿਆਂ ਦੇ ਵਿੱਚ ਕੋਈ ਕਮੀ ਹੈ ਕਿ ਜਾਂ ਲੋਕਾਂ ਵਿੱਚ ਕਮੀ ਹੈ, ਇਹਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਅਸੀਂ ਅੱਖਾਂ ਦੇ ਸਾਹਮਣੇ ਕਾਂਗਰਸ ਪਾਰਟੀ ਮਰਨ ਨਹੀਂ ਦੇਣੀ। ਅਸੀਂ ਹੁਣ ਇਹ ਫੈਸਲਾ ਕੀਤਾ, ਸਾਰੇ ਹੋਰ ਵੀ ਪੁਰਾਣੇ ਲੀਡਰ ਨੇ, ਅਸੀਂ ਇਕੱਠੇ ਹੋ ਕੇ ਸਾਰੇ ਜਾਵਾਂਗੇ। ਔਰ ਸਪੈਸ਼ਲੀ ਮੈਂ ਕਿਉਂਕਿ ਇਸ ਪਾਰਟੀ ਵਿੱਚ ਅੱਖਾਂ ਖੋਲ੍ਹੀਆਂ, ਅੱਖਾਂ ਦੇ ਸਾਹਮਣੇ ਅਸੀਂ ਆਪਣੀ ਪਾਰਟੀ ਮਰਦੀ ਤੇ ਡੁੱਬਦੀ ਨਹੀਂ ਦੇਖਣਾ ਚਾਹੁੰਦੇ। ਜਾ ਕੇ ਮੈਂ ਸੋਨੀਆ ਜੀ, ਰਾਹੁਲ ਜੀ, ਹੋਰ ਲੀਡਰਸ਼ਿਪ ਖੜਗੇ ਜੀ, ਸਾਰਿਆਂ ਨੂੰ ਮਿਲ ਕੇ ਆਪਣੀ ਰਾਏ ਵੀ ਦੇਵਾਂਗੀ ਔਰ ਉਹਨਾਂ ਨੂੰ ਪੂਰਾ ਅਲਰਟ ਵੀ ਕਰੂੰਗੀ, ਇੱਕ ਮੰਥਨ ਕਰਨ ਵਾਸਤੇ ਵੀ ਕਹੂੰਗੀ।
ਬੀਬੀ ਰਜਿੰਦਰ ਕੌਰ ਭੱਠਲ ਕੀ ਦੂਜੀ ਭਾਜਪਾ ਦੇ ਵਿੱਚ ਜਾ ਸਕਦੇ ਆ? ਜਿਸ ਤਰ੍ਹਾਂ ਕਿ ਵੱਡੇ ਦਿੱਗਜ ਨੇਤਾ ਜੇ ਗੱਲ ਕਰੀਏ, ਕੈਪਟਨ ਅਮਰਿੰਦਰ ਸਿੰਘ ਪਹਿਲਾਂ ਚਲੇ ਗਏ, ਸੁਨੀਲ ਜਾਖੜ ਚਲੇ ਗਏ, ਹੁਣ ਪ੍ਰਧਾਨ ਭਾਜਪਾ ਦੇ ਨੇ, ਤੇ ਹੁਣ ਰਵਨੀਤ ਬਿੱਟੂ ਚਲੇ ਗਏ। ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਨਵਜੋਤ ਸਿੱਧੂ ਜਿਹੜੇ ਹੈਗੇ ਆ, ਹੁਣ ਉਹ ਨਾਰਾਜ਼ ਚੱਲ ਰਹੇ ਆ ਕਾਂਗਰਸ ਤੋਂ। ਕੀ ਲੱਗਦਾ ਨਹੀਂ ਵੀ ਆਉਣ ਵਾਲੇ ਸਮੇਂ ਤੇ ਹੋਰ ਵੀ ਵੱਡੇ ਦਿੱਗਜ ਜਾ ਸਕਦੇ, ਜਿਹਦੇ ਵਿੱਚ ਕਿ ਬੀਬੀ ਰਜਿੰਦਰ ਕੌਰ ਭੱਠਲ ਦਾ ਵੀ ਨਾਂ ਆ ਸਕਦਾ?
ਦੇਖੋ, ਜਿਹੜੇ ਬਾਕੀ ਦਾ ਨਾਂ ਲਿਆ ਤੁਸੀਂ ਕਿਉਂ ਗਏ, ਉਹਨਾਂ ਦੇ ਪਤਾ ਨਹੀਂ ਕੀ ਰੀਜ਼ਨ ਹੋਣਗੇ, ਲੇਕਿਨ ਜਿਹੜਾ ਕੈਪਟਨ ਦਾ ਨਾਂ ਲਿਆ, ਮੇਰੇ ਤੇ ਕੈਪਟਨ ਜ਼ਮੀਨ ਤੇ ਅਸਮਾਨ ਦਾ ਫਰਕ ਹੈ। ਕੈਪਟਨ ਸਾਹਿਬ ਤਾਂ ਪਹਿਲਾਂ ਵੀ ਦੇਸ਼ ਨੂੰ ਛੱਡ ਕੇ ਅੰਗਰੇਜ਼ਾਂ ਨਾਲ ਮਿਲ ਗਏ ਸੀਗੇ, ਉਸ ਤੋਂ ਬਾਅਦ ਉੱਥੇ ਫਾਇਦੇ ਉਠਾਉਂਦੇ ਰਹੇ, ਕਾਂਗਰਸ ਛੱਡਤੀ, ਕਦੇ ਅਕਾਲੀ ਦਲ ਚ ਵਗ ਗਏ, ਅਕਾਲੀ ਦਲ ਛੱਡ ਕੇ ਬੀਜੇਪੀ ਚ ਵਗ ਗਏ। ਇਹ ਨਿੱਜੀ ਮੁਫਾਦ ਦੇਖਣ ਵਾਲੇ ਲੋਕ ਨੇ। ਮੈਂ ਜਿਸ ਟੱਬਰ 'ਚ ਪੈਦਾ ਹੋਈ ਹਾਂ, ਉੱਥੇ ਅਸੀਂ ਨਿੱਜੀ ਮੁਫਾਦ ਨੂੰ ਵਾਰ ਕੇ ਆਪਣੀ ਪਾਰਟੀ ਤੇ ਦੇਸ਼ ਦਾ ਮੁਫਾਦ ਦੇਖਿਆ। ਰਜਿੰਦਰ ਕੌਰ ਭੱਠਲ ਦੀ ਆਖਰੀ ਅਰਥੀ ਜਿਹੜੀ ਕਹਿੰਦੀ ਹੈ, ਆਖਰੀ ਕਫਨ ਵੀ ਕਾਂਗਰਸ ਪਾਰਟੀ ਦਾ ਉੱਠੂ।
ਕਿਸ ਤਰ੍ਹਾਂ ਦੇਖ ਰਹੇ ਹੋ, ਜਿਸ ਤਰ੍ਹਾਂ ਭਾਜਪਾ ਲਗਾਤਾਰ ਜਿਹੜੇ ਵੱਡੇ ਆਗੂ ਨੇ, ਲੀਡਰ ਨੇ, ਉਹਨਾਂ ਨੂੰ ਆਫਰਾਂ ਵੀ ਦਿੱਤੀਆਂ ਜਾਂਦੀਆਂ ਨੇ ਵੀ ਸਾਡੀ ਪਾਰਟੀ 'ਚ ਆਓ, 25 ਕਰੋੜ ਦੀ ਆਫਰ ਦਿੱਤੀ, ਕਦੇ 20 ਕਰੋੜ ਦੀ ਦੇਤੀ, ਕਿਸੇ ਨੂੰ ਕੁਛ ਦੇਤਾ, ਤਾਂ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਤਰ੍ਹਾਂ ਦੀ ਰਾਜਨੀਤੀ ਨੂੰ?
ਦੇਖੋ, ਇਹ ਸੱਚ ਹੈ ਜਾਂ ਝੂਠ ਹੈ ਮੈਨੂੰ ਨਹੀਂ ਪਤਾ, ਕਈ ਵਾਰੀ ਇਹਦਾ ਮੁੱਲ ਵੀ ਲੋਕ ਵਧਾਉਂਦੇ ਆ, ਲੇਕਿਨ ਇਹਦਾ ਮਤਲਬ ਕਿ ਇਹਨਾਂ ਪਾਰਟੀਆਂ ਦਾ ਦਿਵਾਲਾ ਨਿਕਲ ਗਿਆ। ਅੱਜ ਇਹ ਕਾਂਗਰਸ ਮੁਕਤ ਜਿਹੜੇ ਕਹਿੰਦੇ ਸੀ ਦੇਸ਼ ਕਰਾਵਾਂਗੇ, ਅੱਜ ਕਾਂਗਰਸ ਵਾਲਿਆਂ ਦੇ ਮੂਹਰੇ ਝੋਲੀ ਅੱਡ ਕੇ ਕਾਂਗਰਸੀਆਂ ਨੂੰ welcome ਕਰ ਰਹੇ ਗੇਟ ਲਾ ਕੇ। ਲੇਕਿਨ ਇਹ ਗੱਲ ਮਾੜੀ ਹੈਗੀ ਹੈ। ਜਿਸ ਤਰ੍ਹਾਂ ਕਹਿੰਦੇ ਨੇ ਕਿਸੇ ਦਾ ਤੁਸੀਂ ਲਿਜਾ ਕੇ ਬੰਦਾ ਆਪਦੇ ਲਿਜਾਓਗੇ, ਜੇ ਸਾਨੂੰ ਛੱਡ ਕੇ ਉਹਨਾਂ ਕੋਲ ਜਾਊ ਤਾਂ ਉਹਨਾਂ ਕੋਲ ਕਿਵੇਂ ਰਹਿ ਜਾਊਗਾ? ਫਾਰ ਐਗਜ਼ਾਮਪਲ, ਆਪ ਵਾਲੇ ਸਾਡਾ ਬੰਦਾ ਲੈ ਕੇ ਗਏ ਸੀ, ਅੱਜ ਉਹ ਆਪ ਕੋਲੇ ਨਹੀਂ ਰਿਹਾ, ਬੀਜੇਪੀ 'ਚ ਵਗ ਗਿਆ। ਇਹ ਰਵਾਇਤ ਬਹੁਤ ਮਾੜੀ ਹੈ। ਇਹ ਪਾਰਟੀਆਂ ਇੰਨੀਆਂ ਕਮਜ਼ੋਰ ਤੇ ਵੀਕ ਹੋ ਗਈਆਂ, ਇਹਨਾਂ ਦੀ ਲੀਡਰਸ਼ਿਪ ਹੀ ਮੁੱਕ ਗਈ, ਵੋਟਾਂ ਦੀ ਤਾਂ ਗੱਲ ਹੀ ਛੱਡ ਦਿਓ।
ਹੁਣ ਇੱਥੇ ਦੀ ਗੱਲ ਕਰੀਏ, ਜ਼ਿਲ੍ਹਾ ਸੰਗਰੂਰ ਦੇ ਵਿੱਚ ਕਿਸ ਤਰ੍ਹਾਂ ਸਿਆਸਤ ਦੇਖ ਰਹੇ ਹੋ? ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਤੇ ਸ਼੍ਰੋਮਣੀ ਅਕਾਲੀ ਦਲ ਇਹ ਦੁਬਾਰਾ ਫੇਰ ਗੱਠਜੋੜ ਇਹਨਾਂ ਦਾ ਹੋ ਗਿਆ, ਭਾਜਪਾ ਨਾਲ ਇਹਨਾਂ ਦਾ ਗੱਠਜੋੜ ਨਹੀਂ ਹੋਇਆ, ਤਾਂ ਕਾਂਗਰਸ ਕਿਸ ਕੈਂਡੀਡੇਟ ਨੂੰ ਜਿਹੜਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਲੈ ਕੇ ਆ ਰਹੀ ਹੈ? ਕਿਉਂਕਿ ਕਾਂਗਰਸ ਇੱਕ ਵੱਡੀ ਸੀਟ ਹੈ, ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹ ਦੋ ਵਾਰ ਐਮਪੀ ਰਹਿ ਚੁੱਕੇ ਆ। ਕਿਸ ਤਰ੍ਹਾਂ ਦੇਖ ਰਹੇ ਹੋ ਇਸ ਸੀਟ ਨੂੰ?
ਦੇਖੋ, ਜਿੱਥੋਂ ਤੱਕ ਅਕਾਲੀ ਦਲ ਕਰਕੇ ਪਰਮਿੰਦਰ ਢੀਂਡਸੇ ਦਾ ਨਾਂ ਆ ਜਾਂਦਾ, ਢੀਂਡਸਾ ਪਰਿਵਾਰ ਦਾ, ਉਹਨਾਂ ਦਾ ਪੂਰਾ ਸੰਗਰੂਰ ਤੇ ਕਬਜ਼ਾ ਰਿਹਾ, ਪੂਰੀ ਇੱਥੋਂ ਦੀ ਚੀਫ ਮਿਨਿਸਟਰੀ ਵਾਂਗੂ ਹੀ ਉਹ ਚਲਾਉਂਦੇ ਸੀ ਸਾਰਾ ਕੁਛ, ਤੇ ਅੱਜ ਵੀ ਪਾਰਟੀ ਕੀਤੀ ਹੈ। ਲੇਕਿਨ ਮੈਂ ਸਮਝਦੀ ਹਾਂ ਕਿ ਆਪਣਾ ਉਹਨਾਂ ਨੇ ਕਿਰਦਾਰ ਦੇ ਦਾਗਦਾਰ ਕਰ ਲਿਆ। ਇੱਕ ਬੰਦਾ ਕਿਸੇ ਕਾਰਨ ਕਰਕੇ ਛੱਡ ਕੇ ਗਿਆ, ਉਹ ਵੀ ਖਾਸ ਤੌਰ ਤੇ ਸੀਨੀਅਰ ਲੀਡਰ ਜਾਂ ਉਹਨਾਂ ਪਰਿਵਾਰ ਤੇ ਉਹਨਾਂ ਕਾਰਨਾਂ ਕਰਕੇ ਛੱਡ ਕੇ, ਅੱਜ ਜਿਹੜੇ ਕਾਰਨਾਂ ਕਰਕੇ ਛੱਡ ਕੇ ਗਏ ਸੀ ਉਹ ਕਾਰਨ ਤਾਂ ਉੱਥੇ ਖੜੇ ਨੇ। ਸੁਖਬੀਰ ਵੀ ਉਹੀ ਪ੍ਰਧਾਨ ਹੈ, ਉਸੇ ਤੋਂ ਹੁਣ ਟਿਕਟ ਲੈਣ ਨੂੰ ਫਿਰਦੇ ਆ, ਉਸੇ ਨੂੰ ਜਿੰਦਾਬਾਦ ਕਹਿਣ ਨੂੰ ਫਿਰਦੇ ਨੇ, ਪੁਰਾਣੀ ਤਨਖਾਹ ਤੇ ਕੰਮ ਕਰਨ ਲੱਗ ਗਏ। ਤਾਂ ਇਹਨਾਂ ਦਾ ਕਿਰਦਾਰ ਕਿ ਆਪਦੇ ਲਈ ਜਿਹਨਾਂ ਨੂੰ ਲੋੜ ਪਵੇ, ਸਾਨੂੰ ਫਿਰ ਜਿੱਤਣਾ ਹੈ, ਅਸੀਂ ਫਿਰ ਖੜਨਾ ਹੈ, ਅਸੀਂ ਫਿਰ ਆਉਣਾ ਹੈ। ਚਾਰੇ ਪਾਸੇ ਹੱਥ ਪੈਰ ਮਾਰ ਕੇ ਦੇਖਿਆ, ਜਦੋਂ ਕੁਛ ਨਹੀਂ ਬਣਿਆ ਤਾਂ ਕਿ ਸੁਖਬੀਰ ਦੇ ਪੈਰੀਂ ਪੈ ਗਏ। ਲੋਕ ਇਹੋ ਜਿਹੇ ਲੋਕਾਂ ਨੂੰ ਮਾਫ ਨਹੀਂ ਕਰਦੇ ਜਿਹੜੇ ਸਿਰਫ ਜੇ ਛੱਡਣਾ ਸੀ, ਜੇ ਜਾਣਾ ਸੀ, ਜੇ ਆਉਣਾ ਸੀ, ਕਿੰਨਾ ਸਾਲ ਉੱਤੇ ਰਹੇ ਮੈਂਬਰ ਪਾਰਲੀਮੈਂਟ ਸੁਖਦੇਵ ਢੀਂਡਸਾ, ਕਿਉਂ ਨਹੀਂ ਕਿਸਾਨਾਂ ਦਾ ਮਸਲਾ ਹੱਲ ਕਰਾਇਆ? ਕਿਉਂ ਨਹੀਂ ਇਹ ਜਿਹੜੇ ਮਰਜ਼ੀ ਦੇ ਵਾਲੇ ਦੀ ਗੱਲ ਕਰਦੇ ਸੀ ਉਹਨਾਂ ਦੀ ਗੱਲ ਕੀਤੀ? ਕਿਉਂ ਨਹੀਂ ਇਹਨਾਂ ਦੇ ਬੰਦੀ ਸਿੰਘਾਂ ਦੀ ਗੱਲ ਕੀਤੀ? ਇਹ ਸਾਰਾ ਕੁਝ ਕਰਾਇਆ ਨਹੀਂ। ਅੱਜ ਆਪਣੇ ਬੇਟੇ ਲਈ ਕਿ ਮੇਰਾ ਬੇਟਾ ਜਿੱਤ ਕੇ ਆ ਜਾਊਗਾ, ਬੀਜੇਪੀ ਨੇ ਤਾਂ ਨਹੀਂ ਕੀਤਾ ਵੀ ਜਿਹੜਾ ਪੇਂਡੂ ਲਾਣਾ ਹੈ ਬੀਜੇਪੀ ਦੇ ਖਿਲਾਫ ਹੈ, ਅਸੀਂ ਅਕਾਲੀ ਦਲ ਨਾਲ ਰਲ ਕੇ ਸ਼ਾਇਦ ਫੇਰ ਪਾਰ ਲੰਘ ਜਾਈਏ। ਸੋ ਇਹ ਮੰਦਭਾਗੀ ਗੱਲ ਹੈਗੀ ਹੈ ਤੇ ਇਹ ਮੈਂ ਸਮਝਦੀ ਹਾਂ ਇੱਕ ਮਾੜੀ ਰਵਾਇਤ ਹੈ।
ਕਿਸਾਨਾਂ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਭਾਜਪਾ ਜੇ ਇੱਥੇ ਪੰਜਾਬ ਦੇ ਵਿੱਚ ਲੜਦੀ ਹੈ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਊਗਾ, ਜਿਸ ਤਰ੍ਹਾਂ ਪਹਿਲਾਂ ਐਮਐਲਏ ਦੀ ਇਲੈਕਸ਼ਨ ਹੋਈ।
ਦੇਖੋ, ਕਿਸਾਨਾਂ ਦਾ ਤਾਂ ਹੱਕ ਬਣਦਾ, ਜਿਵੇਂ ਬੀਜੇਪੀ ਨੇ ਰੋਲਿਆ, ਧੱਕਾ ਕੀਤਾ, ਮਾਰਿਆ, ਤੇ ਕਿਉਂ ਨਾ ਉਹ ਕਰਨ? ਕਿਸਾਨਾਂ ਨਾਲ ਘੱਟ ਕੀਤੀ ਹੈ ਬੀਜੇਪੀ ਨੇ? ਪਰ ਜਿਹੜੇ ਬੀਜੇਪੀ ਨਾਲ ਹੱਥ ਮਿਲਾਉਣ ਲਈ ਤਰਲੋ ਮੱਛੀ ਹੋ ਰਹੇ ਸੀ, ਅਜੇ ਵੀ ਮੈਨੂੰ ਪਤਾ ਵੀ ਕੈਪਟਨ ਅਮਰਿੰਦਰ ਸਿੰਘ ਤੇ ਸੁਖਦੇਵ ਸਿੰਘ ਢੀਂਡਸਾ ਅਜੇ ਵੀ ਉਹਨਾਂ ਦੇ ਪੈਰ ਫੜੀ ਫਿਰਦੇ ਆ, ਕਰ ਲਓ ਸਾਡੇ ਨਾਲ। ਅੱਜ ਆਪਦੇ ਵਾਸਤੇ ਤੁਸੀਂ ਕਰਦੇ ਹੋ, ਦੂਜਿਆਂ ਦੇ ਲੱਗੀ ਕਿਸਾਨਾਂ ਦੇ ਤਾਂ ਉਹ ਹੈਗੀ ਹੈ ਬਸੰਤਰ, ਤੁਹਾਡੇ ਲੱਗੀ ਹੈ ਘਰੇ ਅੱਗ। ਅੱਜ ਇਹ ਮਿੰਨਤਾਂ ਕਰਦੇ ਫਿਰਦੇ ਨੇ। ਸੋ ਮੈਂ ਸਮਝਦੀ ਹੈਗੀ ਆ ਕਿ ਕਿਸਾਨਾਂ ਦਾ ਹੱਕ ਬਣਦਾ ਔਰ ਇਸੇ ਕਰਕੇ ਅਕਾਲੀ ਦਲ ਹੁਣ ਸਮਝਦਾ ਕਿ ਚਲੋ ਜਿਹੜਾ ਬਚ ਗਿਆ, ਡੁੱਲੀ ਨਹੀਂ ਦਾਲ ਤਾਂ ਆਪਾਂ ਇਸ ਤਰ੍ਹਾਂ ਹੀ ਖਾ ਲਵਾਂਗੇ।